ਮਾਨ ਜੋ ਕਮਿਸ਼ਨਰ ਸਾਹਿਬ ਕੋਲਰ ਸਾਹਿਬ ਦੀਆਂ ਤੇ ਡੀਸੀਪੀ ਮੁੰਦੇਰ ਸਾਹਿਬ ਦੀਆਂ ਹਦਾਇਤਾਂ ਤੇ ਵੀਰਕ ਸਾਹਿਬ ਦੀਆਂ ਵਿਦਾਇਤਾਂ ਤੇ ਤੇ ਏਸੀਪੀ ਕਮਲਜੀਤ ਸਿੰਘ ਦੀਆਂ ਹਦਾਇਤਾਂ ਤੇ ਜਿਹੜਾ ਵਾ ਇਹ ਜਿਹੜੀ ਨਸ਼ਾ ਖਲਾ ਮੈਂ ਮਿੱਢੀ ਗਈ ਆ ਉਹਦੇ ਅਨੁਸਾਰ ਸਾਨੂੰ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਵਾ ਤੇ 300 ਗ੍ਰਾਮ ਜਿਹੜੀ ਆਦਤ ਕੋ ਹਰਵਨ ਪ੍ਰਾਪਤ ਕੀਤੀ ਗਈ ਆ ਤੇ ਅੰਮ੍ਰਿਤਸਰ ਪੁਲਿਸ ਦੀ ਵੱਡੀ ਕਾਮਯਾਬੀ ਆ ਸਰ ਪਹਿਲਾਂ ਕੋਈ ਪਰਚਾ ਦਰਜ ਨਹੀਂ ਨਹੀਂ ਪਹਿਲਾਂ ਇਹਦੇ ਖਲਾ ਕੋਈ ਪਰਚਾ ਦਰਜ ਨਹੀਂ ਕਿ ਕਿਥੋਂ ਆਈ ਸੀ ਤੇ ਕੀ ਕਰਨ ਆਈ ਸੀ ਇਸੇ ਇਹ ਬਾਰਡਰ ਦੇ ਲਾਗੇ ਰਾਇਪਿੰਡਿਆ ਉਥੋਂ ਆਏ ਸੀ ਤੇ ਉਥੋਂ ਇਹ ਹੈਰੋਇਨ ਲੈ ਕੇ ਇੱਥੇ ਕਿਸੇ ਨੂੰ ਦੇਣ ਵਾਸਤੇ ਉੱਡੀ ਘਾ ਰਹੀ ਸੀ ਜਦੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਕੀ ਕੀ ਬਰਾਮਦਗੀ ਹੋਈ ਇਹਦੇ ਬੱਸ ਇਹਦੇ ਕੋਲੋਂ 300 ਗ੍ਰਾਮ ਹੈਰੋਇਨ ਇੱਕ ਕੰਡਾ ਵਾ ਤੇ 5000 ਰੁਪਏ ਦਾ ਡਰੱਗ ਮਿਲਿਆ ਤੇ ਸਰ ਇਹਦੇ ਨਾਲ ਕੋਣ ਕੋਣ ਸ਼ਾਮਲ ਇਹਦੇ ਨਾਲ ਇੱਕ ਇਹਨਾਂ ਦਾ ਬੇਟਾ ਵਾ ਜਿਹੜਾ ਉਹ ਮੌਕੇ ਤੋਂ ਫਰਾਰ ਹੋਇਆ ਵਾ ਜੋਧਵੀਰ ਸਿੰਘ ਜੋਧਾ ਵਾ ਹਾਂਜੀ ਇਹ ਸਰ ਕਿੰਨੀ ਕਾਮਯਾਬੀ ਹੈ ਜੀ ਪੁਲਿਸ ਦੀ ਇਹ ਅੰਮ੍ਰਿਤਸਰ ਅੰਮ੍ਰਿਤਸਰ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੈ ਜੀ ਤੇ ਜਿਹੜੀ ਜਨਾਨੀਆਂ ਇਸ ਤਰ੍ਹਾਂ ਧੰਦਾ ਚਲਾਉਂਦੀਆਂ ਕਿੰਨਾ ਖਤਰਨਾਕ ਉਹ ਜਨਾਨੀ ਦਾ ਫਿਰ ਇਹ ਹੁੰਦਾ ਜੀ ਜਨਾਨੀ ਤੇ ਕੋਈ ਸ਼ੱਕ ਨਹੀਂ ਕਰਦਾ ਇਸ ਕਰਕੇ ਜਿਹੜੀ ਇਹ ਜਨਾਨੀ ਨੂੰ ਨੇ ਅੱਗੇ ਭੇਜ ਦਿੱਤਾ ਵਾ ਤੇ ਕੰਡੇ ਨਾਲ ਕੀ ਤੋਲਿਆ ਜਾਂਦਾ ਸੀ ਕੰਡੇ ਨਾਲ ਇਹ ਜਿਹੜਾ ਚਿੱਟਾ ਸਹਾਰਵੰਦਾ ਹੈਗਾ ਵਾਦ ਸਮਾਨ ਉਹ ਤੋਂ ਲਿਆ ਜਾਂਦਾ ਜੀ ਇਹਦਾ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਕਾਰਵਾਈ ਇਹਦਾ ਦੇ ਖਲਾਫ ਪਰਚਾ ਦਰਜ ਕਰਕੇ ਉਹ ਰਿਮਾਂਡ ਲਿਆ ਵਾ ਤੇ ਰਿਮਾਂਡ ਦੌਰਾਨ ਜੋ ਵੀ ਪੁੱਛ ਗਏ ਚੇਦ ਦੇ ਵਿੱਚ ਸਾਹਮਣੇ ਆਏਗਾ ਉਹ ਅਫਸਰਾਂ ਦੇ ਨੋਟਿਸ ਦੇ ਵਿੱਚ ਜਾਂਦਾ ਜਾਏ ਕੋਈ ਇਹਦੇ ਨਾਲ ਹੋਰ ਵੀ ਸ਼ਾਮਲ ਹੈ ਇਹਦੇ ਨਾਲ ਉਹ ਵੀ ਅੱਗੇ ਪੁੱਛ ਕੇ ਇਹਦੇ ਨਾਲ ਪਤਾ ਲੱਗੇਗਾ ਵੀ ਇਹਦੇ ਨਾਲ ਕੌਣ ਕੌਣ ਸ਼ਾਮਲ ਤੇ ਮੁੰਡਾ ਦਾ ਕਿੱਥੇ ਹੈ ਮੁੰਡਾ ਇਹਦਾ ਮੋਪੇ ਤੋਂ ਫਰਾਰ ਆ ਉਹਦਰੀ ਆ ਹੀ ਰੇਟ ਕਰ ਰਹੇ ਆ ਤੇ ਜਦੋਂ ਮਿਲੇਗਾ ਉਹ ਦੇ ਖਲਾਫ ਵੀ ਕੀਤੀ ਜਾਏਗੀ Take Subscribe to One India channel and never miss an update.